ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਅੱਜ ਜਿਹੜਾ ਡੇ ਟਾਈਮ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਹੀ ਨੀਅਰ ਨਾਰਮਲ ਰਿਕਾਰਡ ਕੀਤੇ ਗਏ। ਪਿਛਲੇ ਦਿਨਾਂ ਦੇ ਵਿੱਚ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਿਹਾ ਸੀਗਾ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਦੇ ਨੇੜੇ ਸੀ। ਪਰ ਅੱਜ ਦਾ ਡੇ ਟਾਈਮ ਟੈਂਪਰੇਚਰ ਇੱਕੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਬਿਲਕੁਲ ਨਾਰਮਲ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਸੱਤ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਡੇ ਟਾਈਮ ਔਰ ਨਾਈਟ ਟਾਈਮ ਟੈਂਪਰੇਚਰ ਜਿਹੜੇ ਨਾਰਮਲ ਰਿਕਾਰਡ ਕੀਤੇ ਗਏ ਨੇ, ਰਾਦਰ ਜਿਹੜਾ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਜਿਹਾ ਨੀਚੇ ਆਬਜ਼ਰਵ ਕੀਤਾ ਗਿਆ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਰੀਜਨ ਦੇ ਵਿੱਚ ਪ੍ਰੈਜ਼ੈਂਟਲੀ ਬਣੀਆਂ ਹੋਈਆਂ ਨੇ। ਪਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਅਸੀਂ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਦੇਖ ਰਹੇ। ਸੋ ਤਾਂ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੈਦਰ ਕੰਡੀਸ਼ਨਸ ਕੋਲਡ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ।
ਅ, ਲੱਗਦਾ ਮੈਮ, ਲਗਾਤਾਰ ਗਰਮੀ ਦਾ ਪ੍ਰਕੋਪ ਜੀ ਜਿਵੇਂ ਇਸ ਮਹੀਨੇ ਦੇ ਵਿੱਚ ਫਰਵਰੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਤਾਂ ਕਿਤੇ ਨਾ ਕਿਤੇ ਕਿਸਾਨ ਵੀ ਚਿੰਤਾ ਦੇ ਵਿੱਚ ਨੇ। ਝਾੜ ਨੂੰ ਲੈ ਕੇ ਉਹਨਾਂ ਦੇ ਵਿੱਚ ਚਿੰਤਾ ਹੈਗੀ ਆ ਕਿ ਉਹਨਾਂ ਦਾ ਝਾੜ ਘਟ ਸਕਦਾ ਹੈ, ਫਸਲਾਂ ਦੀ ਜਿਹੜੀ ਹੈ ਖਰਾਬੀ ਹੋ ਸਕਦੀ ਹੈ।
ਜੀ, ਕਿਉਂਕਿ ਜਿਵੇਂ ਅਸੀਂ ਪਹਿਲਾਂ ਵੀ ਦੇਖਿਆ ਕਿ ਜਿਹੜਾ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ ਸੀ, ਪਿਛਲੇ ਦਿਨਾਂ ਵਿੱਚ ਵੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ ਸੀ। ਪਰ ਜੇ ਅਸੀਂ ਫਸਲਾਂ 'ਤੇ ਇਹ ਵਾਲੀਆਂ ਕੰਡੀਸ਼ਨਸ ਦਾ ਅਸਰ ਦੇਖੀਏ ਤਾਂ ਜਿਹੜਾ ਨਾਈਟ ਟਾਈਮ ਟੈਂਪਰੇਚਰ ਜ਼ਿਆਦਾ ਸਿਗਨੀਫੀਕੈਂਟ ਇਫੈਕਟ ਉਹਦਾ ਹੁੰਦਾ ਡੇ ਟਾਈਮ ਟੈਂਪਰੇਚਰ ਨਾਲੋਂ। ਜੇ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਜ਼ਿਆਦਾ ਵਾਧਾ ਹੁੰਦਾ ਤਾਂ ਉਹਦਾ ਫਸਲਾਂ ਨੂੰ ਜ਼ਿਆਦਾ ਨੁਕਸਾਨ ਹੁੰਦਾ, ਡੇ ਟਾਈਮ ਟੈਂਪਰੇਚਰ ਦਾ ਇੰਨਾ ਨਹੀਂ ਹੁੰਦਾ। ਔਰ ਜੇ ਅਸੀਂ ਸੈਕੰਡਲੀ ਇਹ ਹੈਗਾ ਕਿ ਹੁਣ ਅਸੀਂ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨਾਂ ਦੇ ਵਿੱਚ ਹੀ ਗਿਰਾਵਟ ਆਬਜ਼ਰਵ ਕੀਤੀ ਹੈ, ਔਰ ਨਾਈਟ ਟਾਈਮ ਟੈਂਪਰੇਚਰ ਜਿਹੜਾ ਪਿਛਲੇ ਦਿਨਾਂ ਵਿੱਚ ਵੀ ਨੀਅਰ ਨਾਰਮਲ ਹੀ ਰਿਹਾ, ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ ਸੀਗਾ। ਸੋ ਇਹਦੇ ਕਰਕੇ ਫਿਲਹਾਲ ਅਸੀਂ ਕੋਈ ਸਿਗਨੀਫੀਕੈਂਟ ਇਫੈਕਟ ਇਹਦਾ ਜਿਹੜਾ ਕ੍ਰੌਪਸ 'ਤੇ ਹਲੇ ਤੱਕ ਨਹੀਂ ਕਹਿ ਸਕਦੇ।
ਅ, ਲੱਗਦਾ ਜੀ ਕਿਤੇ ਨਾ ਕਿਤੇ ਜਿਹੜੀ ਪਿਛਲੇ ਦਿਨਾਂ ਅ, ਧੁੱਪਾਂ ਪਈਆਂ ਨੇ ਜਾਂ ਮੌਸਮ ਥੋੜ੍ਹਾ ਜਿਹਾ ਬਦਲਾਅ ਦਾ ਰਿਹਾ, ਆਉਣ ਵਾਲੇ ਦਿਨਾਂ 'ਚ ਕੁਛ ਰਾਹਤ ਜਿਹੜੀ ਹੈ ਮਿਲ ਸਕਦੀ ਹੈ, ਤਾਂ ਜੋ ਕਿਸਾਨਾਂ ਦੇ ਵਿੱਚ ਚਿੰਤਾ, ਜੋ ਪੈਨਿਕ ਉਹਨਾਂ ਦੇ ਵਿੱਚ ਕ੍ਰੀਏਟ ਹੋ ਰਿਹਾ ਉਹ?
ਬਿਲਕੁਲ ਜੀ, ਕਿਉਂਕਿ ਜਿਵੇਂ ਮੈਂ ਅੱਜ ਦੱਸਿਆ ਕਿ ਜਿਹੜੀਆਂ ਡੇ ਟਾਈਮ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਹੀ ਨੀਅਰ ਨਾਰਮਲ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਿਸਟਮ ਦੀ ਤਾਂ ਫਿਲਹਾਲ ਕੋਈ ਡਿਵੈਲਪਮੈਂਟ ਨਹੀਂ ਹੈ। ਸੋ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਜਿਹੜੀਆਂ ਨੀਅਰ ਨਾਰਮਲ ਟੈਂਪਰੇਚਰ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ।
ਕੋਈ ਬਾਰਿਸ਼ ਦੀ ਸੰਭਾਵਨਾ ਤਾਂ ਨਹੀਂ?
ਜੀ, ਫਿਲਹਾਲ ਅਸੀਂ ਡਬਲਿਊ ਡੀ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਦੇਖ ਰਹੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਹਲੇ ਕੋਈ ਸੰਭਾਵਨਾ ਨਹੀਂ ਹੈ। ਸੋ ਕੋਲਡ ਔਰ ਜਿਹੜੀਆਂ ਡਰਾਈ ਕੰਡੀਸ਼ਨਸ ਜਿਵੇਂ ਪ੍ਰੈਜ਼ੈਂਟਲੀ ਚੱਲ ਰਹੀਆਂ ਨੇ, ਇਸੇ ਤਰ੍ਹਾਂ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ।
ਕੋਈ ਰਿਕਾਰਡ ਟੁੱਟਿਆ ਜੀ ਮੌਸਮ ਨੂੰ ਲੈ ਕੇ, ਜਿਵੇਂ ਤੁਸੀਂ ਕਹਿ ਰਹੇ ਹੋ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਫਰਵਰੀ ਮਹੀਨੇ 'ਚ ਕਾਫੀ ਸਾਰੀ ਧੁੱਪ ਜਿਹੜੀ ਇਸ ਵਾਰ ਦੇਖਣ ਨੂੰ ਮਿਲੀ?
ਜਾਂ ਫਰਵਰੀ ਮਹੀਨੇ 'ਚ?
ਨਹੀਂ ਜੀ, ਰਿਕਾਰਡ ਕੋਈ ਨਹੀਂ, ਅਸੀਂ ਕੋਈ ਰਿਕਾਰਡ ਬ੍ਰੇਕਿੰਗ ਟੈਂਪਰੇਚਰ ਨਹੀਂ ਆਬਜ਼ਰਵ ਕੀਤੇ, ਕਿਉਂਕਿ ਜਿਵੇਂ ਅੱਜ ਦਾ ਬਿਲਕੁਲ ਹੀ ਨਾਰਮਲ ਹੈਗਾ, ਕਿਸੇ ਤਰ੍ਹਾਂ ਦਾ ਕੋਈ ਐਕਸਟਰੀਮ ਨਹੀਂ ਹੈ। ਸੋ ਨੀਅਰ ਨਾਰਮਲ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਪ੍ਰੈਜ਼ੈਂਟਲੀ ਆਬਜ਼ਰਵ ਕਰ ਰਹੇ ਹਾਂ।
ਠੀਕ।
ਅ, ਅੱਜ ਅਸੀਂ ਕਣਕ ਦੇ ਖੇਤਾਂ ਦੇ ਵਿੱਚ, ਆਪਦੇ ਖੇਤ ਦੇ ਵਿੱਚ ਖੜੇ ਹਾਂ, ਕਿਉਂਕਿ ਜਿਹੜਾ ਮੌਸਮ ਜ- ਦਾ ਅਸਰ ਆ ਬਹੁਤ ਵੱਡਾ ਜਿਹੜੀ ਆ ਸਾਡੀਆਂ ਫਸਲਾਂ ਦੇ ਉੱਪਰ ਪੈ ਰਿਹਾ। ਅੱਜ ਜਿਹੜੀ ਠੰਡ ਦਾ ਸਮਾਂ ਬਹੁਤ ਘਟ ਗਿਆ, ਗਰਮੀ ਪਹਿਲਾਂ ਹੀ ਮਹੀਨਾ ਪਹਿਲਾਂ ਆ ਰਹੀ ਆ। ਅੱਜ ਭਾਵੇਂ ਦਸ ਫਰਵਰੀ ਹੋਈ ਆ, ਪਰ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਜਨਵਰੀ ਵਿੱਚ ਵੀ ਜਿਹੜੀ ਗਰਮੀ ਸੀ ਉਹ ਮਾਰਚ ਵਰਗੀ ਹੋ ਗਈ ਸੀ। ਤੇ ਖੇ ਜਿਹੜੀਆਂ ਕਣਕਾਂ ਨੇ ਸਾਡੀਆਂ, ਉਹ ਪੰਦਰਾਂ ਵੀਹ ਦਿਨ ਮਹੀਨਾ ਪਹਿਲਾਂ ਨਿਸਰ ਗਈਆਂ ਨੇ। ਆ ਮੈਂ ਦਿਖਾ ਰਿਹਾ, ਇਹ ਕਣਕਾਂ ਸਾਰੀਆਂ ਨਿਸਰਨ ਲੱਗ ਗਈਆਂ ਨੇ। ਜੇ ਇਸੇ ਤਰ੍ਹਾਂ ਦਾ ਆਉਣ ਵਾਲੇ ਦਿਨਾਂ 'ਚ ਤਾਪਮਾਨ ਰਿਹਾ ਤਾਂ ਸਾਡਾ ਇੱਕ ਵੱਡਾ ਝਾੜ ਤੀਹ ਪੈਂਤੀ ਪਰਸੈਂਟ ਸਾਡਾ ਝਾੜ ਕਣਕ ਦਾ ਘਟ ਜਾਊ, ਇੱਕ ਵੱਡਾ ਨੁਕਸਾਨ ਜਿਹੜਾ ਕਿਸਾਨ ਦਾ ਹੋ ਜੂ। ਦੇਸ਼ 'ਚ ਵੀ ਜਿਹੜੀ ਇਹਨਾਂ ਨੇ ਬਾਈ ਸੌ ਸਾਡਾ ਕਣਕ ਦਾ ਰੇਟ ਰੱਖਿਆ ਸੀ, ਅੱਜ ਬੱਤੀ ਇਕੱਤੀ ਸੌ ਨੂੰ ਵਿਕ ਰਹੀ ਹੈ, ਹਜ਼ਾਰ ਰੁਪਇਆ ਵੱਧ ਵਿਕ ਰਹੀ ਆ। ਉਹਦੇ 'ਚ ਆਉਣ ਵਾਲੇ ਦੇਸ਼ ਦੇਸ਼ ਨੂੰ ਵੀ ਲੋੜ ਪਊ ਅੰਨ ਦੀ, ਅੰਨ ਘਟ ਸਕਦਾ, ਕਣਕ ਘਟ ਸਕਦੀ ਆ। ਤੇ ਸਰਕਾਰਾਂ ਨੂੰ ਇਹਦੇ ਲਈ ਸੁਚੱਜੇ ਫੈਸਲੇ ਲੈਣੇ ਚਾਹੀਦੇ ਆ। ਉਹਦੇ 'ਚ ਜਿਵੇਂ ਬਾਗਬਾਨੀ ਵੱਲ ਨੂੰ ਲੋਕਾਂ ਨੂੰ, ਕਿਸਾਨਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ, ਦਰਖਤ ਲਗਾਉਣੇ ਚਾਹੀਦੇ ਆ ਤੇ ਉਹਨਾਂ ਦਾ ਐਮਐਸਪੀ, ਜਿਵੇਂ ਅਸੀਂ ਪਾਪੂਲਰ ਲਾਉਂਦੇ ਸੀ, ਉਹਨਾਂ ਦੀ ਐਮਐਸਪੀ ਫਿਕਸ ਕੀਤੀ ਜਾਵੇ ਤਾਂ ਕਿ ਵੱਧ ਤੋਂ ਵੱਧ ਜਿਹੜੇ ਦਰਖਤ ਲੱਗ ਜਾਣ, ਉਹਦੇ ਨਾਲ ਜਿਹੜਾ ਵਾਤਾਵਰਨ ਨੂੰ ਅਸੀਂ ਬਚਾਇਆ ਜਾ ਸਕੇ, ਕੁਝ ਵਾਤਾਵਰਨ ਸ- ਸਹੀ ਹੋ ਸਕੇ। ਤੇ ਕਿਸਾਨਾਂ ਲਈ ਵੀ ਇਹਨਾਂ ਨੂੰ ਰੇਟ ਜਿਹੜਾ ਘੱਟੋ ਘੱਟ ਜਿਹੜਾ ਕਣਕ ਦਾ ਰੇਟ ਆ ਉਹ ਐਮਐਸਪੀ ਬੱਤੀ ਸੌ ਰੁਪਏ ਕੁਆਂਟਲ ਕਰ ਦੇਣੀ ਚਾਹੀਦੀ ਆ, ਪਰ ਇਹਨਾਂ ਨੇ ਡੇਢ ਸੌ ਰੁਪਏ ਕੁਆਂਟਲ ਵਧਾਈ ਆ, ਕਿਉਂਕਿ ਸਾਨੂੰ ਖਦਸ਼ਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਝਾੜ ਵੀ ਘਟੂਗਾ। ਤੇ ਉਹਦੇ ਲਈ ਸਰਕਾਰ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਰੇਟ ਜਿਹੜਾ ਤੇ ਰਿਵਾਈਜ਼ ਕਰਨ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਜਲਵਾਯੂ ਦੇ ਤਬਦੀਲੀਆਂ ਆਉਂਦੀਆਂ ਉਹਨਾਂ ਦੀ ਕਿਸਾਨ ਬਾਂਹ ਕਿਸਾਨਾਂ ਦੀ ਬਾਂਹ ਫੜਨ ਤੇ ਜਿਹੜੀ ਇਹ ਫਸਲ ਬੀਮਾ ਯੋਜਨਾ ਵੀ ਇਹਦੇ ਤੇ ਲਾਗੂ ਕਰਨ, ਜੇ ਕੋਈ ਨੁਕਸਾਨ ਹੁੰਦਾ ਤਾਂ ਸਾਨੂੰ ਉਹ ਬੀਮਾ ਵੀ ਮਿਲ ਸਕੇ। ਧੰਨਵਾਦ ਜੀ।